ਨੌ ਸੌ ਘੰਟਾ ਚੱਲਿਆ।
ਕੰਪਨੀ ਰਿਕਾਰਡ ਨਾਲ।
ਕੰਪਨੀ ਰਿਕਾਰਡ।
ਫਿਰ ਦੋ ਹਜ਼ਾਰ ਬਾਈ ਆ ਬਈ ਇਹਦਾ।
ਨਾਲ ਦੀ ਆ ਜੀ ਸਾਰਾ ਕੁਝ, ਪਚਾਸੀ ਪਝੱਤਰ ਅੱਸੀ ਪੈਸੇ ਟਾਇਰ ਨਾਲ ਦੇ ਹੀ ਆ ਚਾਰੇ।
ਠੀਕ ਆ।
ਹਾਂਜੀ।
ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ, ਇੱਕ ਸਵਰਾਜ ਸੱਤ ਸੌ ਚੁਤਾਲੀ, ਦੂਜਾ ਜੌਂਡੀਅਰ ਪੰਜਾਹ ਪੰਜਾਹ ਡੀ। ਮਾਲਕ ਆਪਣੇ ਕੋਲੇ, ਲੈਣੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਕੀ ਹਾਲ ਵੀਰ ਦੇ?
ਵਧੀਆ ਜੀ ਵਧੀਆ। ਜਿਹੜਾ ਆਹ ਸਵਰਾਜ ਸੱਤ ਸੌ ਚੁਤਾਲੀ ਐਕਸ ਟੀ ਹੈ, ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ।
ਠੀਕ ਆ, ਦੋ ਹਜ਼ਾਰ ਬਾਈ ਮਾਡਲ ਦਾ, ਨੰਬਰ ਇਹਦਾ ਪੰਜਾਬ ਦਾ ਹੈ।
ਲੁਧਿਆਣੇ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਸਿਰਫ ਨੌ ਸੌ ਘੰਟਾ ਚੱਲਿਆ।
ਕੰਪਨੀ ਰਿਕਾਰਡ ਨਾਲ।
ਕੰਪਨੀ ਰਿਕਾਰਡ।
ਫਿਰ ਦੋ ਹਜ਼ਾਰ ਬਾਈ ਇਹ ਤਾਂ ਨਵਾਂ ਹੀ ਆ, ਨਵੀਂ ਨਵੀਂ ਕੰਡੀਸ਼ਨ ਦਾ ਹੀ ਆ।
ਨਵਾਂ ਹੀ ਨਵਾਂ ਹੀ ਨਵੇਂ, ਪਿਓਰ ਪਿਓਰ ਨਵਾਂ ਯਾਰ, ਜਿਹਨੂੰ ਕਹਿ ਦਈਏ ਨਾ ਚੂਚਾ ਪੀਸ ਆ ਜਿਹਨੂੰ ਕਿਹਾ ਜਾਂਦਾ ਹੈ, ਨੁਕਰਾ।
ਸ਼ੋਅਰੂਮ ਕੰਡੀਸ਼ਨ। ਠੀਕ ਆ, ਟਾਇਰ ਟੂਰ ਤਾਂ ਨਵੇਂ ਹੀ ਆ।
ਟਾਇਰ ਟੂਰ ਸਾਰਾ ਕੋਈ ਨੱਬੇ ਪਚਾਨਵੇਂ ਪੈਸੇ ਟਾਇਰ ਪਏ ਆ ਜੀ ਅਜੇ ਨਾਲ।
ਹਾਂ ਵੀ ਹਲ ਹੁਲ ਪਾਏ ਮਗਰ ਇਹਦੇ ਕਿ ਨਹੀਂ?
ਪਾਏ ਆ, ਮਾੜੇ ਮੋਟੇ ਪਾਏ ਆ, ਜਿਵੇਂ ਕਹਿ ਲਈਏ ਸ਼ੌਂਕ ਨਾਲ ਹੀ ਵੰਗਾਂ ਛਣਕਾਈਆਂ।
ਠੀਕ ਆ, ਸ਼ੌਂਕ ਨਾਲ ਹੀ ਵੰਗਾਂ ਛਣਕਾਈਆਂ ਹੈ।
ਹਾਂ ਵੇ ਹੁੱਕ ਵੇਖ ਥੱਲੇ ਫੱਟੀ ਫੁੱਟੀ ਸਭ ਕੁਝ ਉਸੇ ਤਰ੍ਹਾਂ ਹੀ ਆ ਜੀ।
ਹਾਂ ਹਾਂ। ਤੇ ਨੌ ਸੌ ਘੰਟਾ ਚੱਲਿਆ।
ਨੌ ਸੌ ਘੰਟਾ ਚੱਲਿਆ ਜੀ।
ਤੇ ਕੈਸ਼ ਆ ਜਮਾ, ਕੈਸ਼ ਕਾਪੀ ਆ, ਨਗਦ?
ਹਾਂਜੀ ਹਾਂਜੀ, ਕਲੀਅਰ ਆ ਜੀ, ਹੁਣ ਕਲੀਅਰ ਆ, ਪਹਿਲਾਂ ਲੋਨ ਤੇ ਸੀਗਾ ਜੀ।
ਪਹਿਲਾਂ ਲੋਨ ਤੇ ਸੀ, ਠੀਕ ਆ। ਤੇ ਜੇ ਕਿਸੇ ਵੀਰ ਭਰਾ ਨੇ ਕਰਾਉਣਾ ਲੋਨ ਹੋ ਜਾਊਗਾ ਤੇ?
ਹਾਂਜੀ, ਹੁਣ ਕਲੀਅਰ ਹੋ ਜਾਊਗਾ ਜੀ, ਪੂਰਾ ਹੀ ਹੋ ਜਾਊਗਾ, ਲੋਨ ਲੋਨ ਦੀ ਤਾਂ ਚੱਕਰ ਹੀ ਕੋਈ ਨਹੀਂਗਾ।
ਠੀਕ ਆ, ਨੌ ਸੌ ਘੰਟੇ ਚੱਲਿਆ। ਤੇ ਕੀ ਡਿਮਾਂਡ ਆ ਬਈ ਇਹਦੀ?
ਇਹ ਆਪਾਂ ਜੀ ਮੰਗਣ ਨੂੰ ਜਿੰਨੇ ਮਰਜ਼ੀ ਆਪਾਂ ਮੰਗਦੇ ਤਾਂ ਹੈਗੇ ਆ ਛੇ ਲੱਖ, ਸਾਢੇ ਛੇ ਲੱਖ, ਆਪਾਂ ਸਵਾ ਛੇ ਲੱਖ ਦੀ ਹਾਂ ਨਾ ਹੀ ਆ।
ਠੀਕ ਆ। ਹਾਂ ਨਹੀਂ ਆ, ਬੰਪਰ ਬੰਪਰ ਆਈ, ਛਤਰੀ ਹੈਗੀ ਨਾਲ ਇਹਦੇ ਕਿ ਹੈ ਨਹੀਂ?
ਉਹ ਸਭ ਕੋਈ ਘੋੜਿਆ ਨਹੀਂ ਜੀ, ਛਤਰੀ ਨਹੀਂ ਹੈਗੀ, ਘੋੜਾ ਬੰਪਰ ਲੱਗਾ ਜਿਹਨੂੰ ਕਹਿੰਦੇ ਆ ਤਾਂ।
ਨਾਲ ਆ ਇਹਦੇ।
ਹਾਂਜੀ, ਉਹ ਪੂਰਾ ਹੋ ਜਾਊਗਾ, ਲੋਨ ਦਾ ਕੋਈ ਚੱਕਰ ਨਹੀਂ ਜੀ।
ਤੇ ਲੋਨ ਇਹ ਤੇ ਪੂਰਾ ਹੀ ਹੋ ਜਾਊਗਾ? ਠੀਕ ਆ, ਬਾਕੀ ਮਾਣ ਤਾਣ ਹੋਰ ਕਰ ਦਿਓ ਜੇ।
ਨਹੀਂ, ਸਹੀ ਦੱਸਿਆ ਮੈਂ ਵੀਰ ਨੂੰ, ਐਵੇਂ ਗਲਤ ਨਹੀਂ, ਮੁੜ ਕੇ ਅਗਲਾ ਐਡੀ ਦੂਰ ਆਵੇ ਕਵੇ ਯਾਰ ਆਹ ਕੀ ਆਣ ਕੇ ਦੱਸਿਆ।
ਹੈਂ, ਠੀਕ ਆ।
ਅਜੇ ਤੱਕ ਸੀਲਾਂ ਸੂਲਾਂ ਉਸੇ ਤਰ੍ਹਾਂ ਹੀ ਲੱਗੀਆਂ ਸਰ।
ਨਵਾਂ ਇਹ ਊਂ ਕਿੰਨੇ ਦਾ ਪੈਂਦਾ, ਨਵੇਂ ਆਉਂਦੇ ਆ?
ਇਹ ਨਵੇਂ ਆਉਂਦੇ ਆ ਜੀ ਸਾਡੇ ਕੋਲ, ਪਤਾ ਨਹੀਂ ਅੱਠ ਲੱਖ ਦਾ ਹੈ ਕਿ ਸਵਾ ਕਿੰਨੇ ਦਾ ਜੀ।
ਠੀਕ ਹੈ ਜੀ। ਤੇ ਜਿਹੜਾ ਇਹ ਜੌਂਡੀਅਰ ਆ ਬਈ, ਇਹ ਪੰਜਾਹ ਪੰਜਾਹ ਡੀ, ਇਹ ਕਿਹੜਾ ਮਾਡਲ ਆ?
ਆ ਜਾਂ ਹਾਂਜੀ, ਇਹ ਪੰਦਰਾਂ ਮਾਡਲ ਆ ਜੀ।
ਪੰਦਰਾਂ ਮਾਡਲ, ਨੰਬਰ ਇਹ ਵੀ ਪੰਜਾਬ ਹੀ ਆ, ਪੀ ਬੀ ਤੀਹ ਸ਼੍ਰੀ ਮੁਕਤਸਰ ਸਾਹਿਬ ਦਾ।
ਹਾਂ ਨਾ, ਪੰਜਾਬ ਆ ਜੀ। ਹਾਂਜੀ,
ਠੀਕ ਆ। ਰੰਗ ਪੇਂਟ ਦਾ ਬਈ?
ਇਹ ਰੀ ਨਾਲ ਹੀ, ਬੰਪਰ ਤੋਂ ਬਗੈਰ ਕਿਤੇ ਬੁਰਸ਼ ਲੱਗਾ ਹੋਵੇ ਦੇਣਦਾਰ ਹੋਵਾਂਗੇ।
ਠੀਕ ਆ, ਬੰਪਰ ਤੋਂ ਬਗੈਰ ਸਾਰਾ ਰੀਜਨਲ ਆ।
ਸਾਰਾ ਰੀ ਨਾਲ ਆ ਜੀ, ਜਿੱਥੇ ਮਰਜ਼ੀ ਵੇਖੋ, ਚੈੱਕ ਕਰੋ, ਜੋ ਮਰਜ਼ੀ ਕਰੋ।
ਸਮਾਨ ਕੀ ਕੁਝ ਨਾਲ ਇਹਦੇ ਬਈ?
ਸਮਾਨ ਇਹਦੇ ਨਾਲ ਆਹ ਹੀ ਆ, ਐਂਪ ਉਂਪ ਲੱਗਾ ਉੱਤੇ, ਆਹ ਕੁਛ ਹੀ ਆ ਜੀ, ਜੋ ਟੋਪਲਿੰਗ ਫੱਟੀ ਮਿਲੂਗੀ ਜੀ।
ਠੀਕ ਆ। ਛਤਰੀ ਹੈ ਨੀ ਗੀ।
ਛਤਰੀ ਨਹੀਂ ਹੈਗੀ ਜੀ।
ਇਹ ਰਿਕਾਰਡ ਨਾਲ ਹੀ ਚੱਲਿਆ ਹੂੰ?
ਹਾਂਜੀ, ਇਹ ਚੱਲਿਆ ਤੇਈ ਤੇਈ ਚੌਵੀ ਸੌ ਘੰਟਾ ਜੀ।
ਕੰਪਨੀ ਨਾਲ ਹੀ।
ਕੰਪਨੀ ਨਾਲ ਹੀ।
ਡਾਕੂਮੈਂਟ ਸਾਰੇ ਪੂਰੇ ਆ?
ਹਾਂਜੀ, ਫੱਟੀ ਲਾ ਕੇ ਰੱਖੀ ਹੋਈ, ਫੱਟੀ ਹੈਗੀ ਆ ਜੀ।
ਠੀਕ ਆ, ਕਿਤੋਂ ਗਲਿਆ ਪਲਿਆ ਨਹੀਂ, ਸਾਫ ਆ।
ਹਾਂਜੀ,
ਕੀ ਡਿਮਾਂਡ ਆ ਬਾਈ ਇਹਦੀ?
ਇਹ ਆਪਾਂ ਦੇ ਦਿਆਂਗੇ ਜੀ ਚਾਰ ਲੱਖ ਤੇ ਮੰਗਣ ਨੂੰ ਜਿੰਨੇ ਮਰਜ਼ੀ, ਚਾਰ ਲੱਖ ਚਾਲੀ ਹਜ਼ਾਰ ਦਾ।
ਟਾਇਰ ਟੂਰ ਕਿਵੇਂ ਆ ਬਈ ਇਹਦਾ?
ਨਾਲ ਦੀ ਹੈ ਜੀ ਸਾਰਾ ਕੁਝ, ਪਚਾਸੀ ਪਝੱਤਰ ਅੱਸੀ ਪੈਸੇ ਟਾਇਰ ਨਾਲ ਦੇ ਹੀ ਹੈ ਚਾਰੇ।
ਠੀਕ ਆ।
ਹਾਂਜੀ,
ਤੇ ਚਾਰ ਲੱਖ ਕਿੰਨਾ ਮੰਗਦੇ ਆ? ਸਾਢੇ ਚਾਰ ਲੱਖ?
ਚਾਰ ਸਾਢੇ ਚਾਰ ਮੰਗੇ, ਚਾਲੀ ਚੂਲੀ ਦਾ ਦੇ ਦਿਆਂਗੇ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਆ ਜੀ। ਇਹ ਕਿਹੜੇ ਪਿੰਡ ਖੜੇ ਦੋਵੇਂ ਟਰੈਕਟਰ?
ਹਾਂਜੀ, ਇਹ ਪਿੰਡ ਨਸੀਰੇ ਵਾਲਾ ਖੜਾ ਜੀ, ਜ਼ਿਲ੍ਹਾ ਮੋਗਾ ਵਾ।
ਜ਼ਿਲ੍ਹਾ ਮੋਗਾ ਹੈ। ਨੰਬਰ ਬੋਲ ਦੇ ਬਾਈ।
ਅਠਾਨਵੇਂ ਸੱਤ ਪੱਚੀ ਪੰਤਾਲੀ ਚਾਰ ਤਰੇਹਠ ਆ ਜੀ।
ਠੀਕ ਹੈ ਜੀ। ਠੀਕ ਆ ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਮਾਨਤਾਨ ਤੁਸੀਂ ਕਰਨਾ।
ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ, ਭਰਾਵਾਂ ਦਾ ਨਾਲ ਹੀ ਕਰਨ ਵਾਲੀ ਕਿਹੜੀ ਗੱਲ।
ਠੀਕ ਆ, ਠੀਕ ਆ ਬਾਈ, ਧੰਨਵਾਦ।